ਹੈਲੋ।
ਹੈਲੋ, ਹਾਂ ਮੱਘਰ।
ਨਾ ਬਾਈ, ਮੱਘਰ ਨਹੀਂ ਬੋਲਦਾ, ਕੌਣ ਆ?
ਬਾਈ, ਮੈਂ ਹਲਵਾਈ ਬੋਲਦਾ, ਤੇਲੂ ਰਾਮ।
ਹਾਂਜੀ ਹਾਂਜੀ, ਬੋਲੋ।
ਬਾਈ, ਤੂੰ ਆਰਡਰ ਦੇ ਗਿਆ ਮਠਾਈ ਦਾ?
ਨਾ ਵੀਰ, ਮੈਂ ਤਾਂ ਕੋਈ ਆਰਡਰ ਨਹੀਂ ਦੇ ਗਿਆ।
ਬਾਈ, ਤੂੰ ਹੀ ਦੇ ਗਿਆ ਸੀਗਾ, ਹੋਰ ਕੌਣ ਦੇ ਕੇ ਜਾਊਗਾ?
ਕੀ ਮਠਿਆਈ ਵੀਰ?
ਸਾਵਣ ਮਠਾਈ ਸੀ, ਲੱਡੂ ਸੀ ਬਾਈ।
ਲੱਡੂ ਸਵਾ ਮਣ?
ਹਾਂਜੀ।
ਉਹ ਭਰਾਵਾ, ਮੈਨੂੰ ਤਾਂ ਸਵਾ ਸਾਲ ਹੋ ਗਿਆ ਕਦੇ ਮੈਂ ਤਾਂ ਲੱਡੂ ਦਾ ਮੂੰਹ ਨਹੀਂ ਵੇਖਿਆ, ਮੈਂ ਤੇ ਨਾ ਹੀ ਕਦੇ ਆਪਣੇ ਅਹ, ਕਿਸੇ ਹਲਵਾਈ ਦੇ ਗਿਆ ਵਾਂ।
ਉਹ ਬਾਈ, ਤੂੰ ਮੈਨੂੰ ਫੋਨ ਤੇ ਆਰਡਰ ਦਿੱਤਾ ਸੀਗਾ, ਨਾਲੇ ਸਾਈ ਦਿੱਤੀ ਸੀ ਹਜ਼ਾਰ ਰੁਪਈਆ, ਤੇਰੀ ਮਠਾਈ ਤਿਆਰ ਹੈ, ਲੈ ਜਾ ਕੇ।
ਫੋਨ ਤੇ ਆਰਡਰ ਦਿੱਤਾ ਸੀ ਤੇ ਹਜ਼ਾਰ ਰੁਪਏ ਸਾਈ ਵੀ ਦਿੱਤੀ ਸੀ?
ਹਾਂ।
ਉਹ ਨਾ ਮੇਰਾ ਭਰਾ, ਤੂੰ ਨੰਬਰ ਮੇਰਾ ਵੀਰ ਵੇਖ, ਚੈੱਕ ਕਰ।
ਬਾਈ, ਨੰਬਰ ਤੇਰਾ ਨੰਬਰ ਲਿਖਿਆ ਮੇਰੇ ਕੋਲ, ਮੈਂ ਨੰਬਰ ਦੇਖ ਕੇ ਫੋਨ ਕਰਿਆ ਤੈਨੂੰ।
ਉਹ ਤੂੰ ਗਲਤ ਲਿਖ ਲਿਆ ਹੋਣਾ ਭਰਾਵਾ।
ਉਹ ਨਹੀਂ ਗਲਤ ਲਿਖਿਆ ਭਾਈ, ਤੇਰੇ ਮਠਾਈ ਲੈ ਜਾ ਕੇ, ਮਠਾਈ ਬਣੀ ਪਈ ਹੈ, ਤੂੰ ਹਜ਼ਾਰ ਰੁਪਈਆ ਸਾਈ ਵੀ ਦਿੱਤੀ ਸੀ ਮੈਨੂੰ।
ਯਾਰ ਫੇਰ ਉਹੀ ਗੱਲ, ਤੂੰ ਮੇਰਾ ਕਿਉਂ ਮੇਰਾ ਵੀਰ ਕਹੂ ਐਵੇਂ ਕੰਮ 'ਚ ਵਿਘਨ ਪਾਇਆ। ਮੈਂ ਯਾਰ ਕੱਦੂ ਕਰਨਾ ਵਾ, ਤੂੰ ਅੱਡ ਮਠਿਆਈ ਮਠਾਈ ਲਾਈ ਹੈ।
ਉਹ ਤਾਂ ਕੱਦੂ ਕਰ ਲਈ, ਕੱਦੂ ਕਿਹੜਾ ਰੋਕਿਆ ਤੈਨੂੰ ਮੈਂ? ਤੇ ਮਠਾਈ ਤਾਂ ਲੈ ਜਾ ਕੇ, ਤਿਆਰ ਕਰਾਈ ਸੀ ਤੈਂ, ਮਠਾਈ ਬਣੀ ਵੀ ਹੈ।
ਉਹ ਜਦੋਂ ਮੈਂ ਕਰਾਈ ਨਹੀਂ, ਮੈਂ ਕਿਵੇਂ ਲੈ ਜਾ?
ਉਹ ਮੈਂ ਝੂਠ ਥੋੜੀ ਮਾਰਦਾ ਬਾਈ।
ਉਹ ਮੈਂ ਕਦੋਂ ਕਿਹਾ ਤੂੰ ਝੂਠ ਮਾਰਦਾ?
ਲੈ ਦੱਸ ਯਾਰ।
ਮੈਂ ਮੈਂ ਤੈਨੂੰ ਕਿਹਾ ਤੂੰ ਝੂਠ ਝੂਠ ਮਾਰਦਾ? ਮੈਂ ਨਾ ਵੀ ਭਰਾਵਾ, ਮੈਂ ਨਹੀਂ ਤਿਆਰ ਕਰਾਈ, ਜਿਹਨੇ ਤਿਆਰ ਕਰਾਈ ਉਹਨੂੰ ਦੇ ਦੇ, ਉਹ ਕੋਈ ਵਿਚਾਰਾ ਨੰਬਰ ਵੇਖ ਲਾ ਦੁਬਾਰਾ ਕਾਪੀ ਕੂਪੀ ਤੇ ਜਿੱਥੇ ਵੀ ਤੂੰ ਲਿਖਿਆ।
ਉਹ ਨੰਬਰ ਨੰਬਰ ਦੇਖ ਕੇ ਤੈਨੂੰ ਫੋਨ ਕਰਿਆ ਬਾਈ, ਦੋ ਦਿਨ ਪਹਿਲਾਂ ਤੂੰ ਆਰਡਰ ਦੇ ਗਿਆ ਸੀ ਮਠਾਈ ਦਾ, ਮੈਂ ਦਿਨ ਰਾਤ ਲਾ ਕੇ ਮਠਾਈ ਤਿਆਰ ਕਰਾਈ ਹੈ, ਤੂੰ ਤੇਰੀ ਮਠਾਈ ਲੈ ਜਾ ਕੇ।
ਯਾਰ ਜੇ ਮੈਂ ਲਈ ਹੁੰਦੀ ਤੇ ਬਾਈ ਤਿਆਰ ਕਰਾਈ ਹੁੰਦੀ ਤੇ ਯਾਰ ਕਮਾਲ ਹੋ ਗਈ, ਮੈਂ ਆਪੇ ਲੈ ਵੀ ਜਾਂਦਾ।
ਬਾਈ, ਬਾਈ ਹਜ਼ਾਰ ਬਿੱਲ ਬਣਦਾ ਉਹਦਾ, ਹਜ਼ਾਰ ਰੁਪਏ ਦੇ ਰੱਖੇ, ਇੱਕੀ ਹਜ਼ਾਰ ਰੁਪਏ ਦੇ ਜਾ ਤੇ ਮਠਾਈ ਲੈ ਜਾ।
ਉਹ ਬਾਈ ਹਜ਼ਾਰ ਦੀ ਬਾਈ ਕੋਈ ਗੱਲ ਨਹੀਂ, ਬਾਈ ਹਜ਼ਾਰ ਦੀ ਰੁਪਈਆਂ ਦੀ ਕੋਈ ਕਮੀ ਨਹੀਂ ਗੀ। ਤੇ ਮੇਰਾ ਵੀਰ ਤੂੰ ਐਵੇਂ ਨਾ ਪਰੇਸ਼ਾਨ ਕਰ ਤੇ ਤੂੰ ਆਪਦਾ ਨੰਬਰ ਕੋ ਚੈੱਕ ਕਰ।
ਉਹ ਯਾਰ, ਮੈਂ ਪਰੇਸ਼ਾਨ ਤੈਨੂੰ ਕਿਉਂ ਕਰੂੰਗਾ ਯਾਰ, ਮੇਰਾ ਕੰਮ ਹੀ ਹੈ ਦੁਕਾਨ ਮਠਾਈ ਬਣਾਉਣਾ।
ਨਹੀਂ, ਕੰਮ ਤੇਰਾ ਪਰੇਸ਼ਾਨ ਕਰਨਾ ਲੱਗਦਾ ਮੈਨੂੰ, ਮਠਾਈ ਬਣਾਉਣਾ ਘੱਟ ਲੱਗਦਾ।
ਉਹ ਨਹੀਂ ਨਹੀਂ, ਉਹ ਮ- ਪਰੇਸ਼ਾਨ ਕਰਨਾ ਨਹੀਂ, ਮਠਾਈ ਬਣਾਉਣਾ ਕੰਮ ਹੈ ਮੇਰਾ। ਮਠਾਈ ਬਣੀ ਪਈ ਹੈ ਤੇਰੀ, ਲੈ ਜਾ ਕੇ।
ਉਹ ਮਠਾਈ ਠੀਕ ਹੈ, ਤੇਰੀ ਗੱਲ ਬਣੀ ਪਈ ਹੋਊਗੀ ਬਾਈ, ਪਰ ਤੂੰ ਮੇਰਾ ਵੀਰ ਮੈਂ ਤੈਨੂੰ ਕਹਿਣਾ ਵੀ ਤੂੰ ਕਰਾ ਚੈੱਕ ਕਰ ਲੈ, ਕਿਉਂ ਉਹੀ ਗੱਲ ਤੰਗ ਕੀਤਾ? ਮੈਂ ਨਹੀਂ ਆਰਡਰ ਦੀ ਕੀਤਾ ਕੋਈ।
ਉਹ ਯਾਰ, ਤੂੰ ਕਿਉਂ ਦਿਮਾਗ ਖਰਾਬ ਕਰਿਆ ਯਾਰ? ਆਰਡਰ ਦੇਣਾ ਨਹੀਂ ਸੀ ਜੇ ਨਹੀਂ ਲੈਣੀ ਸੀ ਤਾਂ ਯਾਰ, ਸਾਡੀ ਹੁਣ ਤਿਆਰ ਹੋਈ ਪਈ ਆ ਉਹ, ਅਸੀਂ ਕਿੱਧ- ਕਿੱਧਰ ਕਰੀਏ ਉਹਨੂੰ?
ਉਹ ਭਰਾਵਾ ਫੇਰ ਉਹੀ ਗੱਲ, ਤੂੰ ਸਮਝਦਾ ਨਹੀਂ ਗੱਲ। ਮੈਂ ਨਹੀਂ ਆਰਡਰ ਦਿੱਤਾ ਭਰਾਵਾ, ਨਹੀਂ ਆਰਡਰ ਦਿੱਤਾ।
ਉਹ ਯਾਰ, ਮੈਂ ਝੂਠ ਮਾਰਦਾ ਤੈਨੂੰ?
ਉਹ ਮੈਂ ਕਦੋਂ ਕਹਿਣਾ ਤੂੰ ਝੂਠ ਮਾਰਦਾ? ਮੇਰਾ ਵੀਰ ਫੇਰ ਉਹੀ ਗੱਲਾਂ।
ਉਹ ਭਰਾਵਾ, ਲੈ ਜਾ ਕੇ, ਖਰਾਬ ਹੋ ਜੂ, ਗਰਮੀ ਬਹੁਤ ਪਈ ਜਾਂਦੀ ਹੈ।
ਤੂੰ ਮੇਰਾ ਵੀਰ ਐਂ ਕਰ, ਖਰਾਬ ਨਾ ਕਰ, ਲੱਗ ਲੱਗ ਕੇ ਕੋਈ ਆਪਣੇ ਕਿੱਥੇ ਆ, ਕਿਹੜਾ ਪਿੰਡ, ਕਿੱਥੋਂ ਬੋਲਦੇ ਜੇ?
ਮੈਂ ਮੋਗੇ ਤੋਂ ਬੋਲਦਾ, ਦੱਸਿਆ ਤਾਂ ਤੁਹਾਨੂੰ।
ਮੋਡ- ਮੋਗੇ ਤੋਂ। ਕਿੱਥੇ ਆਪਣੀ ਦੁਕਾਨ ਕਿੱਥੇ ਜੇ ਆ?
ਦੁਕਾਨ ਬਾਜ਼ਾਰ 'ਚ ਆਪਣੀ ਬਾਈ।
ਬਾਜ਼ਾਰ 'ਚ ਆ। ਸੁੱਖ ਨਾਲ ਫਿਰ ਬੰਦੇ ਬੁੜੀਆਂ ਦੇ ਬਹੁਤ ਜਨਤਾ ਦੇ ਲਾਗੇ ਵਾਧੂ ਹੋਣੀ ਆ।
ਜਨਤਾ ਦੁਕਾਨ ਹੈ, ਆਉਂਦੀ ਹੈ ਜਨਤਾ ਤਾਂ।
ਮੇਰਾ ਵੀਰ ਸਾਰਿਆਂ ਨੂੰ ਫਿਰ ਨਾ ਦੋ ਦੋ ਲੱਡੂ ਜੇ ਵੀ ਤੇ ਜੋ ਵੀ ਤੂੰ ਭਾਜੀ ਬਣਾਈ ਆ ਨਾ, ਸਾਰਿਆਂ ਨੂੰ ਵੰਡ ਦੇ।
ਪੈਸੇ?
ਪੈਸੇ ਕੋਈ ਨਹੀਂ, ਦੇ ਦਾਂਗੇ ਪੈਸੇ ਝੋਨਾ ਚੱਕ ਕੇ।
ਨਾ, ਝੋਨਾ ਬਹੁਤ ਦੂਰ ਹੈ, ਝੋਨਾ ਲੋਕ ਲਾਣਾ ਸ਼ੁਰੂ ਕਰਿਆ, ਤੂੰ ਝੋਨੇ ਕਿੱਥੇ ਦੇ ਦੇਣਾ ਤੇ ਪੈਸੇ ਦੇਣਗੇ।
ਨਹੀਂ ਫਿਰ ਹੁਣ ਤੇ ਉਹੀ ਤੇ ਗੱਲ, ਜਦੋਂ ਮੈਂ ਤੈਨੂੰ ਕਹਿਣਾ, ਮੈਂ ਤੈਨੂੰ ਭਰਾਵਾ ਨਹੀਂ ਦਿੱਤੀ ਸਾਈ, ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ, ਤੂੰ ਮੇਰੇ ਧੱਕੇ ਨਾਲ ਹੀ ਗੱਲ ਪਾਈ ਨਾ, ਤੇ ਫਿਰ ਮੈਂ ਲੋਕਾਂ ਚੋਂ ਵੰਡਾਊਂਗਾ, ਹੋਰ ਮੈਂ ਕੀ ਕਰੂੰਗਾ ਦੱਸ?
ਉਹ ਯਾਰ, ਕਿਹੋ ਜਿਹੇ ਬੰਦੇ ਟੱਕਰਦੇ ਆ, ਤੂੰ ਮਠਾਈ ਹੁਣ ਚੱਕਦਾ ਨਹੀਂ, ਪਹਿਲਾਂ ਆਰਡਰ ਦੇਦਾ ਹੁਣ।
ਯਾਰ ਜੇ ਮੈਂ ਆਰਡਰ ਦਿੱਤਾ ਹੁੰਦਾ ਤਾਂ ਮੈਂ ਭਰਾਵਾ ਚੱਕਦਾ ਵੀ, ਮੈਂ ਤੈਨੂੰ ਫੋਨ ਵੀ ਕਰਦਾ ਹੈ। ਮੈਂ ਜੇ ਆਰਡਰ ਦਿੱਤਾ ਹੁੰਦਾ ਨਾ ਤੇ ਮੈਂ ਤੈਨੂੰ ਫੋਨ ਕਰ ਕਰਕੇ ਤੇਰੀ ਜਾਨ ਖਾ ਜਾਣੀ ਸੀ।
ਉਹ ਖੜ ਜਾ ਇੱਕ ਮਿੰਟ। ਉਹ ਰਾਮੂ, ਉਹ ਯਾਰ ਕਿਹੋ ਜਿਹੇ ਬੰਦਾ ਆਰਡਰ ਲੈਣਾ ਤੂੰ ਯਾਰ?
ਹੱਦ ਹੋ ਗਈ, ਕਹਿ ਕਹਿ ਖੋ ਤੈਨੂੰ ਤੇਰਾ ਕੀ ਮਤਲਬ ਹੈ?
ਤੇ ਹੋਰ ਤੂੰ ਮਿਠਾਈ ਨੀ ਚੱਕਦਾ ਜਾਂ ਤੂੰ ਐਵੇਂ ਦਿਮਾਗ ਖਾਈ ਜਾਣਾ।
ਅਸੀਂ ਕੋਈ ਲੰਡੂ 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 ਪੰਜੂ ਫਿਰਦੇ ਆ ਹੈਂ?
ਮੈਨੂੰ ਤਾਂ ਲੰਡੂ ਹੀ ਲੱਗਦਾ ਫਿਰ ਤੂੰ।
ਤੇ ਕਦੀ ਤੂੰ ਕੁਛ ਕਹਿਣਾ, ਕਦੀ ਉਹ ਰਾਮੂ ਆ, ਕਦੀ ਫਲਾਨਾ, ਤੂੰ ਕਿਹੋ ਜਿਹੇ ਬੰਦੇ ਆਰਡਰ ਲੈਣਾ। ਤੂੰ ਆਦਾ ਧਿਆਨ ਨਾਲ, ਤੂੰ ਆਦੀ ਐਨਕਾਂ ਦਾ ਨੰਬਰ ਨੰਬਰ ਬਦਲਾ।
ਉਹ ਯਾਰ ਭਾਈ, ਉਹ ਯਾਰ ਨਹੀਂ, ਐਨਕਾਂ ਲੱਗੀਆਂ ਮੇਰੇ, ਮੈਂ ਚੰਗਾ ਭਲਾ ਬੰਦਾ।
ਐ ਐ ਐਨਕਾਂ ਲੱਗੀਆਂ ਤੈਨੂੰ? ਚੰਗਾ ਭਲਾ ਬੰਦਾ ਤੇ ਤੈਨੂੰ ਮੈਂ ਕਹਿਣ ਡਿਆ ਫੋਨ ਕੱਟ ਕੇ ਤੂੰ ਉਹੀ ਗੱਲ ਵੀ ਵੇਖ ਲੈ ਨੰਬਰ, ਵੇਖ ਲੈ ਨੰਬਰ, ਵੇਖ ਲੈ। ਤੈਨੂੰ ਨੰਬਰ ਵੇਖਣ ਚ ਕੀ ਹਰਜ ਆ?
ਉਹ ਯਾਰ ਤੇਰਾ ਨੰਬਰ ਦੇਖ ਕੇ ਫੋਨ ਕਰਿਆ ਤੈਨੂੰ ਮੈਂ।
ਤੇਰੀ ਤੀਜੀ ਤੇ ਚੌਥੀ ਮਿਸ ਕਾਲ ਆ ਗਈ ਆ। ਮੈਂ ਚੋ ਮੈਂ ਇੱਕ ਗੇੜਾ ਲੈ ਕੇ ਨਹੀਂ ਆਉਂਦਾ, ਮੇਰਾ ਕੱਦੂ ਕਰਨ ਵਾਲਾ ਪਿਆ ਸਾਡੀ ਭੈਣ ਚੋ ਗਿਆਰਾਂ ਇੱਕੀ ਡਾਊਨ ਲੇਟ ਹੋਣ ਡਈ ਆ।
ਉਹ ਕੱਦੂ ਕਰ ਲੈ, ਕੱਦੂ ਦਾ ਕਿਹੜਾ ਰੋਕਿਆ ਜਿਹੜਾ ਇਹ ਆਪ ਜਿਹੜਾ ਕੰਮ ਦਿੱਤਾ ਇਹ ਵੀ ਤੇ ਚੱਕਣਾ ਪਊ ਤੈਨੂੰ।
ਤੂੰ ਦੇ ਬਿੱਲ ਤੇ ਬਿੱਲ, ਦੇ ਬਿੱਲ ਤੇ ਬਿੱਲ, ਭੈਣ ਚੋ ਧੱਕੀ ਤੁਰਿਆ ਆਉਣਾ, ਧੱਕੀ ਤੁਰਿਆ ਆਉਣਾ ਤੂੰ ਕਮਲਿਆਂ ਵਾਂਗੂ।
ਉਹ ਧੱਕਣ ਨੂੰ ਮੈਂ ਤੇਰੇ ਕੀ ਧੱਕੀ ਜਾਂਦਾ ਤੇਰੇ?
ਲੈ ਧੱਕਣ ਵਾਲੀ ਗੱਲ ਹੀ ਆ, ਹੋਰ ਕੀ। ਨਾ ਤੂੰ ਕੰਮ ਕਰਨ ਡਿਆ, ਨਾ ਨਾ ਤੂੰ ਲੈਣਾ, ਨਾ ਤੂੰ ਤੂੰ ਦੇਣਾ।
ਵੀਰ ਮੇਰੇ, ਤੂੰ ਮਿਠਾਈ ਦਿੱਤੀ ਸੀ ਆਰਡਰ, ਮਠਾਈ ਤੇਰੇ ਤਿਆਰ ਹੋਈ ਪਈ ਹੈ, ਲੈ ਜਾ ਕੇ।
ਉਹ ਮੈਂ ਤਾਂ ਕਹਿਣ ਡਿਆ ਬਾਜ਼ਾਰ 'ਚ ਵੰਡਦੇ ਫਿਰ ਇਹਨੂੰ।
ਉਹ ਬਾਜ਼ਾਰ 'ਚ ਕਿਉਂ ਵੜਦਾ? ਪੈਸੇ ਲੱਗੇ ਉਹਤੇ।
ਪੈਸੇ ਲੱਗੇ, ਜਦੋਂ ਮੈਂ ਤੈਨੂੰ ਆਰਡਰ ਨਹੀਂ ਦਿੱਤਾ ਯਾਰ, ਮੈਂ ਕਿਵੇਂ ਦੱਸ ਕੇ ਵੀ ਮੈਂ ਲੈਣ ਆ ਜਾ?
ਤੇ ਉਹ- ਤੇ ਫਿਰ ਤੈਨੂੰ ਫੋਨ ਕਿਵੇਂ ਲਾਤਾ ਮੈਂ?
ਮੈਂ ਤੈਨੂੰ ਜਾਣਦਾ ਨਹੀਂ, ਮੈਂ ਤੇ ਤੇਰੇ ਸ਼ਹਿਰ ਨਹੀਂ ਗਿਆ।
ਨਹੀਂ, ਮੈਂ ਤੈਨੂੰ ਫੋਨ ਕਿਵੇਂ ਲਾਤਾ? ਤੇਰਾ ਨੰਬਰ ਥੋੜੀ ਮੇਰੇ ਕੋਲੇ।
ਮੈਨੂੰ ਹੁਣ ਕੀ ਤੂੰ ਫੋਨ ਕਿਵੇਂ ਲਾਤਾ? ਫੋਨ ਤੇ ਅੱਜ ਕੱਲ ਜਿਹਨੂੰ ਮਰਜ਼ੀ ਮਰਜ਼ੀ ਲੈ ਦੇ, ਫੋਨ ਤੇ ਮਿਲਦੀ ਆ।
ਐ ਨਹੀਂ ਲੱਗਦਾ ਨਾ ਫੋਨ, ਦੁਕਾਨਦਾਰ ਬੰਦੇ ਆ, ਤੂੰ ਮਿਠਾਈ ਚੱਕ ਤੇਰੀ।
ਉਹ ਭਰਾਵਾ, ਮੈਂ ਤੇ ਜੈਪੁਰੋਂ ਬੋਲਦਾ, ਤੂੰ ਤੂੰ ਬੋਲਦਾ ਪੰਜਾਬ ਚੋਂ।
ਲੈ ਜੈਪੁਰ ਬੋਲਦਾ ਯਾਰ। ਜੈਪੁਰ ਹੁਣ ਜੈਪੁਰ ਤੋਂ ਹੋ ਗਿਆ ਤੂੰ?
ਮੈਂ ਹੁਣ ਉਹੀ ਗੱਲ, ਹੁਣ ਮੈਂ ਜੈਪੁਰ ਦਾ, ਮੈਂ ਪਹਿਲਾਂ ਵੀ ਜੈਪੁਰ ਤੋਂ ਸੀ।
ਕਾਹਨੂੰ ਜੈਪੁਰ ਤੋਂ ਸੀ ਤੂੰ? ਇੱਥੇ ਹਰਿਆਣਾ ਤੋਂ ਬੋਲਦਾ ਸੀ ਤੂੰ।
ਹਰਿਆਣੇ ਤੋਂ ਬੋਲਦਾ ਸੀ? ਹਰਿਆਣੇ ਤੋਂ ਮੈਂ ਭੈਣ ਚੋ ਚੱਲ ਮੈਂ ਹਰਿਆਣੇ ਤੋਂ ਲੜਾ, ਮੈਂ ਤਾਂ ਪੰਜਾਬ ਚ ਲੱਡੂ ਲੱਡੂ ਲੈਣ ਆਉਂਗਾ।
ਕੋਈ ਤੇਰੇ ਰਿਸ਼ਤੇਦਾਰੀ ਹੋਣੀ ਉੱਥੇ ਪੰਜਾਬ 'ਚ ਆਇਆ, ਦੁਕਾਨ ਤੇ ਆਇਆ, ਤੂੰ ਆਰਡਰ ਦੇ ਕੇ ਗਿਆ ਸੀ, ਫੋਨ ਤੇ ਆਰਡਰ ਦਿੱਤਾ ਤੈਂ।
ਯਾਰ ਹੱਦ ਹੀ ਹੋ ਗਈ ਉਹ ਭਰਾਵਾ, ਹੱਦ ਹੀ ਹੋ ਗਈ ਤੇਰੀ ਤੇ। ਤੂੰ ਤੇ ਮੰਨਦਾ ਹੀ ਨਹੀਂ ਤੂੰ ਤੇ ਮੈਂ ਨਾ ਵੀ ਉਹੀ ਗੱਲ ਯਾਰ, ਤੂੰ ਤੇ ਬਾਹਲਾ ਹੀ ਜਿੱਦੀ ਆ ਬੰਦਾ। ਜਦੋਂ ਮੈਂ ਤੈਨੂੰ ਕਹਿਣ ਡਿਆ ਵੀ ਤੂੰ ਇੱਕ ਨਾ ਨੰਬਰ ਵੇਖ ਲੈ, ਨੰਬਰ ਵੇਖ ਲੈ ਭਰਾਵਾ, ਇੱਕ ਨਾ ਨੰਬਰ ਵੇਖ ਲੈ ਤੂੰ ਤੇ।
ਉਹ ਨੰਬਰ ਦੇਖ ਕੇ ਬਾਈ ਤੈਨੂੰ ਫੋਨ ਕਰਿਆ ਹੈਗਾ, ਤੂੰ ਲੈ ਜਾ ਮਿਠਾਈ।
ਉਹ ਕਰਾਂ ਮੇਰਾ ਭਰਾ, ਨੰਬਰ ਚੈੱਕ ਕਰ ਲਾ ਤੂੰ ਕਿਉਂ।
ਉਹ ਨੰਬਰ ਦੇਖ ਕੇ ਕਰਿਆ ਤੈਨੂੰ ਬਾਈ, ਤੂੰ ਲੈ ਜਾ ਕੇ ਮਿਠਾਈ, ਨਾ ਐਂ ਪਰੇਸ਼ਾਨ ਕਰ।
ਯਾਰ ਕਮਾਲ ਹੀ ਹੋ ਗਈ, ਪਰੇਸ਼ਾਨ ਵਾਲੀ ਇਹ ਚ ਕਿਹੜੀ ਗੱਲ ਹੈ ਬਾਈ? ਤੂੰ ਤੇ ਨਾ ਕਰਨ ਡਿਆ ਧੱਕਾ, ਤੇ ਧੱਕਾ ਨਹੀਂ ਵੀਰ ਸੂਤ ਆਉਣਾ ਤੇ ਮੇਰਾ ਭਰਾ ਨੰਬਰ ਵੇਖ ਲੈ। ਚੱਲ ਮੈਂ ਲੱਗਾ ਫੋਨ ਕੱਟਣ ਆ, ਮੈਨੂੰ ਨਹੀਂ ਪਤਾ ਤੂੰ ਮਾਰੀ ਜਾ ਬੱਲਾ, ਮੈਂ ਲੱਗਾ ਵਾਂ ਆ।
ਹੁਣ ਤੂੰ ਫੋਨ ਕੱਟੀ ਜਾਂਦਾ ਯਾਰ। ਨਾ ਨਹੀਂ ਬਾਈ, ਤਾਂ ਫੋਨ ਫੋਨ ਨਹੀਂ ਕੱਟਣਾ, ਤੂੰ ਮਿਠਾਈ ਲੈ ਤੇ ਆ ਕੇ।
ਹੋਰ ਕੀ, ਤੇਰਾ ਤੇ ਹੁਣ ਕੰਮ ਹੀ ਹੋ ਗਿਆ, ਤੂੰ ਤੇ ਬੰਦਾ ਨਹੀਂ ਬੰਦਿਆਂ ਵਾਂਗੂ ਤੇ ਮੰਨਦਾ ਹੀ ਨਹੀਂ, ਤੂੰ ਸਮਝਦਾ ਨਹੀਂ ਗੱਲ ਨੂੰ।
ਕਾਹਨੂੰ ਕੰਮ ਹੋ ਗਿਆ? ਲੈ ਕਿਹੋ ਜਿਹੇ ਬੰਦੇ ਟੱਕਰਦੇ ਨੇ, ਫੋਨ ਹੀ ਕੱਟਦਾ ਯਾਰ।